ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਸਾਡੇ ਚੈਨਲ punjabi story mail ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਇੱਕ ਨਵੀਂ ਕਹਾਣੀ ਦੇ ਨਾਲ ਹਾਜ਼ਰ ਹਾਂ ਜੀ, ਜੋ ਕਿ ਪ੍ਰਭਜੋਤ ਕੌਰ ਦੁਆਰਾ ਲਿਖੀ ਗਈ ਆ। ਆਓ ਸ਼ੁਰੂ ਕਰਦੇ ਹਾਂ। ਉਮੀਦ ਹੈ ਤੁਹਾਨੂੰ ਵਧੀਆ ਲੱਗੀ। ਕਾਫੀ ਦਿਨਾਂ ਤੋਂ ਸੀਰਤ ਦੇ ਸਕੂਲ ਵਿੱਚੋਂ ਫੋਨ ਆ ਰਿਹਾ ਸੀ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਸਕੂਲ ਦੀ ਪ੍ਰਿੰਸੀਪਲ ਸੀਰਤ ਦੀ ਮਾਂ ਰੂਬੀ ਨੂੰ ਸਕੂਲ ਵਿੱਚ ਪੜ੍ਹਾਉਣ ਦੀ ਜਿੱਦ ਕਰ ਰਹੀ ਸੀ। ਇਸ ਵਾਰ ਵੀ ਰੂਬੀ ਨੇ ਕੁਝ ਨਾ ਕੁਝ ਕਹਿ ਕੇ ਟਾਲ ਦਿੱਤਾ। ਦਰਅਸਲ ਇਸ ਪ੍ਰਿੰਸੀਪਲ ਦੀ ਜਿੱਦ ਪਿੱਛੇ ਦਾ ਕਾਰਨ ਸੀ ਸੀਰਤ। ਸੀਰਤ ਵੀ ਘਰ ਆ ਕੇ ਆਪਣੀ ਮਾਂ ਨੂੰ ਜਿੱਦ ਕਰਦੀ ਕਿ ਤੁਸੀਂ ਮੇਰੇ ਸਕੂਲ ਨਹੀਂ ਜਾਂਦੇ, ਹਰ ਵਾਰ ਦਾਦਾ ਜੀ ਜਾਂ ਫਿਰ ਪਾਪਾ ਹੀ ਜਾਂਦੇ। ਰੂਬੀ ਕੋਲ ਕਿਸੇ ਗੱਲ ਦਾ ਕੋਈ ਜਵਾਬ ਨਾ ਹੁੰਦਾ। ਇਸ ਵਾਰ ਆਪਣੀ ਬੇਟੀ ਦੀ ਜਿੱਦ ਅੱਗੇ ਉਸ ਨੂੰ ਹਾਰਨਾ ਪਿਆ। ਇਸ ਵਾਰ ਸੀਰਤ ਦੀ ਮਾਂ ਉਸੇ ਨਾਲ ਸਕੂਲ ਗਈ। ਸੀਰਤ ਛੋਟੀ ਸੀ, ਜੋ ਕਿ ਇੱਕ ਪ੍ਰਾਈਵੇਟ ਸਕੂਲ ਵਿੱਚ ਦੂਜੀ ਜਮਾਤ ਵਿੱਚ ਪੜ੍ਹਦੀ ਸੀ। ਅੱਜ ਉਸ ਦਾ ਨਤੀਜਾ ਸੀ। ਸਾਰੇ ਬੱਚੇ ਤੇ ਉਹਨਾਂ ਦੇ ਮਾਪੇ ਹਾਲ ਵਿੱਚ ਪਹੁੰਚ ਗਏ ਸੀ। ਸੀਰਤ ਵੀ ਆਪਣੀ ਮੰਮਾ ਨਾਲ ਬੈਠੀ ਸੀ। ਜਦੋਂ ਸੀਰਤ ਦਾ ਨਤੀਜਾ ਐਲਾਨਿਆ ਗਿਆ ਤਾਂ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਸੀਰਤ ਫਸਟ ਆਈ। ਉਸਨੇ ਘੁੱਟ ਕੇ ਆਪਣੀ ਮਾਂ ਨੂੰ ਗਲਵੱਕੜੀ ਪਾਈ ਤੇ ਸਟੇਜ ਤੇ ਜਾਣ ਲਈ ਕਿਹਾ। ਸਾਰਿਆਂ ਦੀਆਂ ਨਜ਼ਰਾਂ ਰੂਬੀ ਤੇ ਸੀ, ਜਿਸ ਨੇ ਸਾਦੇ ਜਿਹੇ ਕੱਪੜੇ ਪਾਏ ਹੋਏ ਸੀ, ਸਿਰ ਤੇ ਚੁੰਨੀ, ਪੈਰਾਂ ਵਿੱਚ ਚੱਪਲਾਂ ਜਿਨ੍ਹਾਂ ਵਿੱਚੋਂ ਪਾਟੀਆਂ ਹੋਈਆਂ ਅੱਡੀਆਂ ਦਿਖ ਰਹੀਆਂ ਸੀ। ਕਮਜ਼ੋਰ ਸਰੀਰ, ਅੱਖਾਂ ਨੀਚੇ ਕਾਲੇ ਹੋਏ ਟੋਏ ਉਹਦੀ ਮਾੜੀ ਹਾਲਤ ਨੂੰ ਬਿਆਨ ਕਰਦੀ ਸੀ। ਕੁਝ ਬੱਚੇ ਤਾਂ ਸੀਰਤ ਤੇ ਹੱਸ ਵੀ ਰਹੇ ਸੀ ਕਿ ਸੀਰਤ, ਤੂੰ ਤਾਂ ਕਿਸੇ ਕੰਮ ਵਾਲੀ ਨੂੰ ਲੈ ਆਈ। ਸੀਰਤ ਗੁੱਸੇ ਨਾਲ ਭਰ ਗਈ, ਪਰ ਆਪਣੀ ਮੰਮਾ ਕਰਕੇ ਕੁਝ ਨਾ ਬੋਲੀ। ਸੀਰਤ ਤੇ ਰੂਬੀ ਇਨਾਮ ਲੈਣ ਲਈ ਸਟੇਜ ਉੱਪਰ ਗਈਆਂ। ਪ੍ਰਿੰਸੀਪਲ ਵੀ ਬਹੁਤ ਹੈਰਾਨ ਸੀ ਇਸ ਸਭ ਦੇਖ। ਅਸੀਂ ਅਕਸਰ ਕਿਸੇ ਇਨਸਾਨ ਦੇ ਪਹਿਰਾਵੇ ਤੋਂ ਹੀ ਉਸ ਦੇ ਅੰਦਾਜ਼ੇ ਲਗਾ ਲੈਂਦੇ ਹਾਂ ਤੇ ਫਿਰ ਆਪਣੀ ਸੋਚ ਮੁਤਾਬਿਕ ਉਸ ਨੂੰ ਬੁਲਾ ਲੈਂਦੇ ਹਾਂ। ਇਸੇ ਤਰ੍ਹਾਂ ਪ੍ਰਿੰਸੀਪਲ ਨੇ ਵੀ ਆਪਣੇ ਨਾਲ ਦੇ ਅਧਿਆਪਿਕਾ ਦੇ ਕੰਨ ਵਿੱਚ ਗੱਲ ਕੀਤੀ। ਇਨਾਮ ਲੈਣ ਤੋਂ ਬਾਅਦ ਸੀਰਤ ਨੇ ਮਾਈਕ ਲੈ ਹੱਥ ਵਿੱਚ ਆਪਣੀ ਮੰਮਾ ਦੇ ਲਈ ਦੋ ਸ਼ਬਦ ਕਹਿਣ ਲਈ ਸਮਾਂ ਮੰਗਿਆ। ਸਾਰੇ ਉਸ ਨਿੱਕੀ ਬੱਚੀ ਦੇ ਉਤਸ਼ਾਹ ਤੋਂ ਬਹੁਤ ਹੈਰਾਨ ਹੋਏ। ਸੀਰਤ ਨੇ ਕਿਹਾ ਕਿ ਮੈਂ ਆਪਣੀ ਮੰਮਾ ਦਾ ਬਹੁਤ thank you ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇੱਥੇ ਤੱਕ ਲੈ ਕੇ ਆਉਣ ਲਈ ਬਹੁਤ ਮਿਹਨਤ ਕੀਤੀ ਆ। ਸਾਰੇ ਹਾਲ ਵਿੱਚ ਤਾੜੀਆਂ ਗੂੰਜ ਉੱਠੀਆਂ। ਪ੍ਰਿੰਸੀਪਲ ਵੀ ਬਹੁਤ ਹੈਰਾਨ ਹੋਈ। ਸਾਰਾ ਫੰਕਸ਼ਨ ਖਤਮ ਹੋਣ ਤੋਂ ਬਾਅਦ ਮੈਡਮ ਮਿਲਣਾ ਚਾਹੁੰਦੀ ਸੀ। ਬਹੁਤ ਸਾਰੇ ਸਵਾਲ ਉਸ ਦੇ ਮਨ ਵਿੱਚ ਉੱਠ ਰਹੇ ਸੀ। ਖੈਰ, ਉਸਨੇ ਰੂਬੀ ਨੂੰ ਆਪਣੇ ਆਫਿਸ ਬੁਲਾਇਆ। ਸੀਰਤ ਤੇ ਰੂਬੀ ਅੰਦਰ ਚਲ ਗਈਆਂ। ਮੈਡਮ ਨੇ ਬਹੁਤ ਤਾਰੀਫ ਕੀਤੀ ਸੀਰਤ ਦੀ, ਕਿਉਂਕਿ ਸੀਰਤ ਬਹੁਤ ਵਧੀਆ ਪੜ੍ਹਾਈ ਕਰਦੀ ਸੀ। ਇੰਨਾ ਹੀ ਨਹੀਂ, ਉਹ ਧਾਰਮਿਕ ਮੁਕਾਬਲੇ ਵਿੱਚ ਵੀ ਹਮੇਸ਼ਾ ਅੱਵਲ ਰਹਿੰਦੀ। ਉਮਰ ਦੇ ਹਿਸਾਬ ਨਾਲ ਜਿੱਥੇ ਬੱਚੇ ਸਹੀ ਪੰਜਾਬੀ ਨਹੀਂ ਬੋਲਣੀ ਸਿੱਖਦੇ, ਸੀਰਤ ਬਹੁਤ ਵਧੀਆ ਇੰਗਲਿਸ਼ ਸਪੀਕਿੰਗ ਕਰਦੀ।
ਸੀਰਤ ਦੀ ਕਲਾਸ ਟੀਚਰ ਵੀ ਬਹੁਤ ਹੈਰਾਨ ਹੁੰਦੀ, ਕਿਉਂਕਿ ਕਲਾਸ ਵਿੱਚ ਅਗਲੇ ਦਿਨ ਕਰਵਾਉਣ ਵਾਲਾ ਕੰਮ ਸੀਰਤ ਦੀ ਕਿਤਾਬ ਤੇ ਕੀਤਾ ਹੁੰਦਾ। ਪ੍ਰਿੰਸੀਪਲ ਤਾਂ ਹੀ ਰੂਬੀ ਨੂੰ ਫੋਨ ਕਰਕੇ ਸਕੂਲ ਵਿੱਚ ਪੜ੍ਹਾਉਣ ਦਾ ਕਹਿੰਦੀ ਸੀ। ਰੂਬੀ ਨੂੰ ਪੁੱਛਿਆ ਕਿ ਤੁਸੀਂ ਸੀਰਤ ਨੂੰ ਕਿਸੇ ਵਧੀਆ ਟਿਊਸ਼ਨ ਟੀਚਰ ਕੋਲ ਲਗਵਾਇਆ ਹੋਇਆ? ਤਾਂ ਸੀਰਤ ਬੋਲਦੀ, ਮੇਰੇ ਮੰਮਾ ਹੀ ਮੇਰੀ ਟੀਚਰ ਨੇ। ਮੈਡਮ ਹੈਰਾਨ ਹੋ ਕੇ ਰੂਬੀ ਦੇ ਮੂੰਹ ਵੱਲ ਦੇਖਦੀ, ਉਸ ਦੇ ਚਿਹਰੇ ਦੇ ਉਤਰਾਅ ਚੜ੍ਹਾਅ ਉਸ ਦੇ ਅੰਦਰ ਦੀ ਲਾਲਸਾ ਬਿਆਨ ਕਰਦੀ। ਰੂਬੀ ਕਹਿੰਦੀ, ਹਾਂਜੀ, ਮੈਂ ਹੀ ਸੀਰਤ ਦੀ ਪੜ੍ਹਾਈ ਕਰਾਉਂਦੀ ਹਾਂ। ਇਹ ਵੀ ਸੱਚ ਆ ਕਿ ਮੈਂ ਇੱਕ ਅਨਪੜ੍ਹ ਔਰਤ ਹਾਂ। ਘਰ ਦੀ ਗਰੀਬੀ ਦੀਆਂ ਬੇੜੀਆਂ ਨੇ ਮੈਨੂੰ ਅੱਗੇ ਪੜ੍ਹਨ ਦੀ ਆਜ਼ਾਦੀ ਨਹੀਂ ਦਿੱਤੀ। ਸ਼ਾਇਦ ਉਸ ਵੇਲੇ ਸਮਾਜ ਵਿੱਚ ਕੁੜੀਆਂ ਨੂੰ ਘੱਟ ਹੀ ਪੜ੍ਹਾਇਆ ਜਾਂਦਾ ਸੀ, ਕਿਉਂਕਿ ਅਕਸਰ ਆਖਿਆ ਜਾਂਦਾ, ਕੁੜੀਆਂ ਨੇ ਪੜ੍ਹ ਕੇ ਕਿਹੜਾ ਡੀਸੀ ਲੱਗਣਾ, ਪਕਾਉਣੀਆਂ ਤਾਂ ਰੋਟੀਆਂ ਹੀ ਆ। ਮੈਡਮ ਆਪ ਬਹੁਤ ਹੈਰਾਨ ਹੋਈ। ਰੂਬੀ ਨੂੰ ਸੁਣ ਰਹੀ ਸੀ। ਸ਼ਾਇਦ ਉਸ ਦੀਆਂ ਗੱਲਾਂ ਸੁਣ ਕੇ, ਉਸ ਦੀ ਹਾਲਤ ਦੇਖ ਕੇ ਅਨੁਮਾਨ ਲਗਾਇਆ ਗਿਆ ਕਿ ਰੂਬੀ ਦੀ ਜ਼ਿੰਦਗੀ ਬਹੁਤ ਸੰਘਰਸ਼ ਤੇ ਦੁੱਖ ਭਰੀ ਆ। ਰੂਬੀ ਨੇ ਦੱਸਣਾ ਸ਼ੁਰੂ ਕੀਤਾ ਕਿ ਅਸੀਂ ਚਾਰ ਭੈਣਾਂ ਤੇ ਦੋ ਭਾਈ ਆਂ। ਨਿੱਕੀ ਹੁੰਦੀ ਨੂੰ ਨਾਨੀ ਆਪਣੇ ਕੋਲ ਲੈ ਗਈ, ਕਿਉਂਕਿ ਰੂਬੀ ਦੀ ਮਾਂ ਦਾ ਕੋਈ ਭਾਈ ਨਹੀਂ ਸੀ। ਨਾਨੀ, ਜਿਸ ਨੂੰ ਅਕਸਰ ਸਾਰੇ ਬੇਬੇ ਕਹਿੰਦੇ ਸੀ, ਪਿੰਡ ਦੀ ਦਾਈ ਸੀ। ਉਸਨੇ ਰੂਬੀ ਨੂੰ ਪੜ੍ਹਨ ਲਗਾ ਦਿੱਤਾ। ਨਿੱਕੀ ਜਿਹੀ ਰੂਬੀ ਗੋਰਾ ਰੰਗ, ਮੋਟੀਆਂ ਅੱਖਾਂ, ਰੱਜ ਕੇ ਸੋਹਣੀ ਸੀ। ਦਾਦੀ ਤਾਂ ਕਦੇ ਨੀਚੇ ਨਹੀਂ ਖੇਡਣ ਦਿੰਦੀ ਸੀ ਕਿ ਉਸ ਦੀ ਰੂਬੀ ਨੂੰ ਮਿੱਟੀ ਨਾ ਲੱਗ ਜਾਵੇ। ਪੜ੍ਹਨ ਦਾ ਬਹੁਤ ਸ਼ੌਂਕ ਸੀ। ਹਮੇਸ਼ਾ ਜਮਾਤ ਵਿੱਚੋਂ ਪਹਿਲੇ ਨੰਬਰ ਤੇ ਆਉਂਦੀ। ਕਰਦੇ ਕਰਾਉਂਦੇ ਪੰਜ ਜਮਾਤਾਂ ਪਾਸ ਕਰ ਲਈਆਂ, ਪਰ ਨਾਨੀ ਦੀ ਸਿਹਤ ਖਰਾਬ ਹੋਣ ਕਰਕੇ ਰੂਬੀ ਦੀ ਮਾਂ ਉਸ ਨੂੰ ਤੇ ਬੇਬੇ ਨੂੰ ਆਪਣੇ ਕੋਲ ਲੈ ਆਈ। ਘਰ ਵਿੱਚ ਅੰਤਾਂ ਦੀ ਗਰੀਬੀ ਤੇ ਇੰਨਾ ਵੱਡਾ ਪਰਿਵਾਰ ਹੈ, ਕਮਾਉਣ ਵਾਲਾ ਸਿਰਫ ਇੱਕ ਬੰਦਾ। ਪਰ ਰੂਬੀ ਦੀ ਮਾਂ ਬਹੁਤ ਮਿਹਨਤੀ ਸੀ। ਉਹ ਖੁਦ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ। ਰੂਬੀ ਦੀ ਜਿੱਦ ਕਰਕੇ ਉਸ ਨੂੰ ਛੇਵੀਂ ਜਮਾਤ ਵਿੱਚ ਦਾਖਲਾ ਮਿਲ ਗਿਆ। ਰੂਬੀ ਵੱਡੀ ਹੋਣ ਕਰਕੇ ਕੰਮ ਵੀ ਕਰਦੀ, ਘਰ ਦਾ, ਸਕੂਲ ਵੀ ਜਾਂਦੀ। ਚੇਤ ਸਿੰਘ ਰੂਬੀ ਦੇ ਬਾਪੂ ਦੀ ਚਾਹ ਦੀ ਦੁਕਾਨ ਸੀ, ਜਿੱਥੇ ਚਾਹ ਦੇ ਨਾਲ ਪਕੌੜੇ, ਬ੍ਰੈਡ ਆਦਿ ਵੀ ਮਿਲਦੇ ਸੀ। ਰੂਬੀ ਰੋਜ਼ ਸਵੇਰੇ ਦਸ ਕਿਲੋ ਆਲੂ ਉਬਾਲ ਕੇ ਦੁਕਾਨ ਤੇ ਦੇ ਕੇ ਆਉਂਦੀ, ਫਿਰ ਘਰ ਦਾ ਕੰਮ ਕਰਕੇ ਸਕੂਲ ਜਾਂਦੀ। ਜ਼ਿੰਦਗੀ ਵਧੀਆ ਗੁਜ਼ਰ ਰਹੀ ਸੀ। ਗਰੀਬੀ ਜ਼ਰੂਰ ਸੀ, ਪਰ ਹੋਰ ਕੋਈ ਦੁੱਖ ਨਹੀਂ ਸੀ। ਚੇਤ ਸਿੰਘ ਵੀ ਵਧੀਆ ਰੱਬ ਨੂੰ ਮੰਨਣ ਵਾਲਾ ਬੰਦਾ ਸੀ। ਜਿੱਥੇ ਲੋਕ ਆਪਣੇ ਮਾਂ-ਬਾਪ ਨੂੰ ਬੁਢਾਪੇ ਵਿੱਚ ਰੋਲ ਦਿੰਦੇ, ਉੱਥੇ ਚੇਤ ਸਿੰਘ ਨੇ ਆਪਣੀ ਸੱਸ ਨੂੰ ਆਪਣੇ ਕੋਲ ਰੱਖਿਆ, ਕਿਉਂਕਿ ਬੇਬੇ ਦੇ ਕੋਈ ਮੁੰਡਾ ਨਹੀਂ ਸੀ। ਚੇਤ ਸਿੰਘ ਤੇ ਉਸ ਦੀ ਘਰਵਾਲੀ ਮੁਖਤਿਆਰੋ ਰਲ ਮਿਲ ਕੇ ਬੇਬੇ ਦੀ ਸੇਵਾ ਕਰਦੇ।
ਰੂਬੀ ਹੁਣ ਸੱਤਵੀਂ ਜਮਾਤ ਵਿੱਚ ਹੋ ਗਈ ਸੀ। ਬਹੁਤ ਪੜ੍ਹਨਾ ਚਾਹੁੰਦੀ ਸੀ, ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਰੂਬੀ ਦੀ ਛੋਟੀ ਭੈਣ, ਜੋ ਕਿ ਉਸ ਤੋਂ ਦੋ ਸਾਲ ਛੋਟੀ ਸੀ, ਉਸ ਦੀਆਂ ਲੱਤਾਂ ਖੜ ਗਈਆਂ। ਬਹੁਤ ਤੁਰੇ ਫਿਰੇ ਪਰ ਮਨੂ ਠੀਕ ਨਾ ਹੋ ਸਕੀ। ਗਰੀਬੀ ਪਹਿਲਾਂ ਹੀ ਗੱਲ ਦਾ ਰੋੜਾ ਬਣ ਚੁੱਕੀ ਸੀ। ਉੱਪਰ ਦੀ ਇਸ ਘਟਨਾ ਕਰਕੇ ਕਰਜ਼ਾ ਕਾਫੀ ਚੜ੍ਹ ਗਿਆ ਸੀ। ਰੂਬੀ ਵੱਡੀ ਸੀ, ਜਿਸ ਕਰਕੇ ਉਸ ਨੂੰ ਆਪਣੀ ਭੈਣ ਦੀ ਸਾਂਭ ਸੰਭਾਲ ਲਈ ਸਕੂਲ ਛੱਡਣਾ ਪਿਆ। ਬਹੁਤ ਦੁਖੀ ਹੋਈ, ਪਰ ਹਾਲਾਤਾਂ ਅੱਗੇ ਝੁਕਣਾ ਪਿਆ। ਹੁਣ ਰੂਬੀ ਘਰ ਹੀ ਹੁੰਦੀ, ਮੰਜੇ ਤੇ ਪਈ ਬਿਮਾਰ ਭੈਣ ਦੀ ਸੇਵਾ ਕਰਦੀ, ਨਾਲੇ ਘਰ ਦਾ ਕੰਮ ਕਰਦੀ, ਬੇਬੇ ਨੂੰ ਸੰਭਾਲਦੀ, ਰਾਤ ਨੂੰ ਬਹਿ ਕੇ ਪੜ੍ਹਦੀ। ਦਿਨ ਲੰਘਦੇ ਗਏ। ਦੋ ਸਾਲ ਬਾਅਦ ਰੂਬੀ ਦੀ ਭੈਣ ਤੁਰਨ ਫਿਰਨ ਲੱਗੀ। ਇਹ ਸਭ ਰੂਬੀ ਦੀ ਮਿਹਨਤ ਸਦਕਾ ਸੰਭਵ ਹੋਇਆ। ਉਹ ਰੋਜ਼ ਸਮੇਂ ਸਿਰ ਦਵਾਈਆਂ ਦਿੰਦੀ, ਪੌਸ਼ਟਿਕ ਭੋਜਨ ਦਿੰਦੀ ਬਣਾ ਕੇ, ਰੋਜ਼ ਸਵੇਰੇ ਸ਼ਾਮ ਮਾਲਿਸ਼ ਕਰਦੀ। ਹੁਣ ਮਨੂ ਤੁਰਦੀ ਜ਼ਰੂਰ, ਪਰ ਹੌਲੀ-ਹੌਲੀ। ਫਿਰ ਵਧੀਆ ਇਲਾਜ ਕਰਵਾਇਆ ਤੇ ਮਨੂ ਠੀਕ ਹੋ ਗਈ। ਰੂਬੀ ਵੀ ਅਠਾਰਾਂ ਸਾਲਾਂ ਦੀ ਹੋ ਗਈ ਸੀ। ਰੂਬੀ ਦੀ ਮਾਂ ਨੇ ਰੂਬੀ ਨੂੰ ਨੇੜੇ ਹੀ ਪੈਂਦੀ ਧਾਗਾ ਫੈਕਟਰੀ ਵਿੱਚ ਕੰਮ ਲਗਾ ਦਿੱਤਾ। ਉਹ ਵੀ ਚਾਹੁੰਦੀ ਸੀ ਕਿ ਆਪਣੀ ਮਾਂ-ਬਾਪ ਦਾ ਸਹਾਰਾ ਬਣੇ। ਹੁਣ ਰੂਬੀ ਕੰਮ ਤੇ ਜਾਂਦੀ। ਜਲਦੀ ਹੀ ਉਸਨੇ ਆਪਣਾ ਹੱਥ ਸਾਫ਼ ਕਰ ਲਿਆ। ਬਾਕੀ ਕੁੜੀਆਂ ਨਾਲੋਂ ਰੂਬੀ ਜ਼ਿਆਦਾ ਮਾਲ ਕੱਢ ਦਿੰਦੀ ਸੀ। ਉਸ ਦਾ ਸੁਭਾਅ, ਚਿਹਰੇ ਦੀ ਰੌਣਕ ਸਭ ਨੂੰ ਉਸ ਵੱਲ ਆਕਰਸ਼ਿਤ ਕਰਦੀ, ਸਭ ਨਾਲ ਵਧੀਆ ਬੋਲਦੀ। ਮੈਨੇਜਰ ਨੇ ਇੱਕ ਸਾਲ ਬਾਅਦ ਉਸ ਨੂੰ ਔਰਤਾਂ ਦੀ ਸੁਪਰਵਾਈਜ਼ਰ ਬਣਾ ਦਿੱਤਾ। ਆਪਣੇ ਮਾਂ-ਬਾਪ ਦਾ ਬਹੁਤ ਭਾਰ ਹੌਲਾ ਕਰ ਦਿੱਤਾ। ਜਿਸ ਦਿਨ ਤਨਖਾਹ ਮਿਲਣੀ, ਆਪਣੇ ਭੈਣ ਭਾਈਆਂ ਵਾਸਤੇ ਕੁਝ ਨਾ ਕੁਝ ਖਾਣ ਲਈ ਲੈ ਕੇ ਜਾਂਦੀ। ਉਹ ਵੀ ਉਡੀਕ ਕਰਦੀ ਰਹਿੰਦੀ ਉਸ ਦੀ ਤਨਖਾਹ ਦੀ। ਸਾਰਿਆਂ ਨੇ ਪੈਸੇ ਜੋੜ-ਜੋੜ ਕੇ ਹੁਣ ਮਕਾਨ ਦੀਆਂ ਛੱਤਾਂ ਬਦਲੀਆਂ, ਪਾਣੀ ਵਾਲੀ ਟੂਟੀ ਲਗਵਾਈ। ਮੁਖਤਿਆਰੋਂ ਨੂੰ ਹੁਣ ਰੂਬੀ ਦੇ ਵਿਆਹ ਦਾ ਫਿਕਰ ਸਤਾਉਣ ਲੱਗਾ, ਕਿਉਂਕਿ ਰੂਬੀ ਬਾਈ ਸਾਲਾਂ ਦੀ ਹੋਣ ਵਾਲੀ ਸੀ। ਗੋਰਾ ਚਿੱਟਾ ਰੰਗ, ਮੋਟੀਆਂ ਅੱਖਾਂ, ਬੁੱਲ੍ਹਾਂ ਦੇ ਉੱਪਰ ਕਾਲਾ ਤਿੰਨ ਉਸ ਦੇ ਰੂਪ ਨੂੰ ਚਾਰ ਚੰਨ ਲਗਾਉਂਦਾ ਸੀ। ਇੱਕ ਦਿਨ ਛੁੱਟੀ ਵਾਲੇ ਦਿਨ ਰੂਬੀ ਆਪਣੀ ਸਹੇਲੀ ਨੀਲਮ ਨੂੰ ਮਿਲਣ ਉਸਦੇ ਪਿੰਡ ਗਈ। ਨੀਲਮ ਦੇ ਪਿਤਾ ਸੜਕ ਵਿਭਾਗ ਵਿੱਚ ਨੌਕਰੀ ਕਰਦੇ ਸੀ। ਰੂਬੀ ਨੂੰ ਮਿਲਣ ਤੋਂ ਬਾਅਦ ਉਹਨਾਂ ਨੂੰ ਬਹੁਤ ਚੰਗਾ ਲੱਗਾ। ਰੂਬੀ ਦੇ ਜਾਣ ਮਗਰੋਂ ਉਹਨਾਂ ਨੇ ਨੀਲਮ ਤੋਂ ਸਾਰਾ ਕੁਝ ਪਤਾ ਕੀਤਾ ਤੇ ਅਗਲੇ ਦਿਨ ਡਿਊਟੀ ਤੋਂ ਆਉਂਦੇ ਹੀ ਰੂਬੀ ਦੇ ਬਾਪੂ ਨੂੰ ਉਹਨਾਂ ਦੀ ਦੁਕਾਨ ਤੇ ਮਿਲਣ ਚਲੇ ਗਏ। ਰਸਮੀ ਜਾਣ ਪਹਿਚਾਣ ਤੋਂ ਬਾਅਦ ਉਹਨਾਂ ਨੇ ਰੂਬੀ ਦੇ ਬਾਪੂ ਨਾਲ ਰਿਸ਼ਤੇ ਦੀ ਗੱਲ ਕੀਤੀ। ਚੇਤ ਸਿੰਘ ਨੇ ਜਵਾਬ ਦਿੱਤਾ ਕਿ ਅਸੀਂ ਕੋਈ ਮੁੰਡਾ ਦੇਖਿਆ ਨਹੀਂ ਭਾਈ ਸਾਹਿਬ, ਅੱਜਕੱਲ੍ਹ ਵਧੀਆ ਮੁੰਡੇ ਜਲਦੀ ਮਿਲਦੇ ਕਿੱਥੇ ਆ। ਨੀਲਮ ਦੇ ਬਾਪੂ ਨੇ ਕਿਹਾ ਕਿ ਮੇਰੀ ਨਜ਼ਰ ਵਿੱਚ ਇੱਕ ਰਿਸ਼ਤਾ ਆ, ਜੇ ਤੁਹਾਡੀ ਇਜਾਜ਼ਤ ਹੋਵੇ ਤਾਂ ਮੈਂ ਤੁਹਾਨੂੰ ਮਿਲਵਾ ਸਕਦਾ। ਇੱਕਦਮ ਦਰਵਾਜ਼ੇ ਤੇ ਖਟਖਟ ਹੁੰਦੀ ਆ।
ਰੂਬੀ ਤੇ ਮੈਡਮ ਆਪਣੀਆਂ ਗੱਲਾਂ ਬੰਦ ਕਰਦੀਆਂ। ਸੀਰਤ ਵੀ ਆਪਣੀ ਮਾਂ ਦੀ ਗੋਦ ਵਿੱਚ ਸੋ ਗਈ ਹੁੰਦੀ ਆ। ਦੁਪਹਿਰ ਦਾ ਇੱਕ ਵੱਜ ਰਿਹਾ ਹੁੰਦਾ। ਰੂਬੀ ਸੀਰਤ ਨੂੰ ਉਠਾ ਕੇ ਘਰ ਜਾਣ ਲਈ ਤਿਆਰ ਹੁੰਦੀ ਆ। ਮੈਡਮ ਤੋਂ ਇਜਾਜ਼ਤ ਲੈਂਦੀ ਆ ਤੇ ਬਾਕੀ ਦੀ ਦਾਸਤਾਨ ਫਿਰ ਕਦੇ ਸੁਣਾਉਣ ਲਈ ਕਹਿੰਦੀ ਹੋਈ ਦਫ਼ਤਰ ਵਿੱਚੋਂ ਬਾਹਰ ਨਿਕਲ ਜਾਂਦੀ ਆ। ਕਦੇ-ਕਦੇ ਜ਼ਿੰਦਗੀ ਵਿੱਚ ਬਹੁਤ ਕੁਝ ਵਾਪਰ ਜਾਂਦਾ ਜੋ ਕਦੇ ਸੋਚਿਆ ਵੀ ਨਹੀਂ ਹੁੰਦਾ। ਬਹੁਤ ਚਾਅ, ਖੁਆਇਸ਼ਾਂ ਇਨਸਾਨ ਆਪਣੇ ਹੀ ਅੰਦਰ ਦਫਨ ਕਰ ਲੈਂਦਾ। ਇਹੀ ਹਾਲਤ ਕੁਝ ਰੂਬੀ ਦੀ ਸੀ, ਪਰ ਫਿਰ ਵੀ ਆਸ ਸੀ ਉਸ ਨੂੰ ਕਦੇ ਸਭ ਕੁਝ ਠੀਕ ਹੋਣ ਦੀ। ਕਦੇ ਕਿਸੇ ਨਾਲ ਦੁੱਖ ਸੁੱਖ ਕਰਨ ਦਾ ਸਬੱਬ ਨਹੀਂ ਬਣਿਆ ਤੇ ਨਾ ਹੀ ਕਦੇ ਕਿਸੇ ਨੇ ਰੂਬੀ ਨੂੰ ਸੁਣਿਆ ਸੀ। ਅੱਜ ਮੈਡਮ ਨਾਲ ਗੱਲ ਕਰਕੇ ਰੂਬੀ ਦਾ ਮਨ ਹਲਕਾ ਹੋ ਗਿਆ ਸੀ। ਘਰ ਪਹੁੰਚਦਿਆਂ ਘੰਟਾ ਲੱਗ ਗਿਆ। ਗਰਮੀ ਦੇ ਦਿਨ ਦਰਵਾਜ਼ਾ ਲੰਘੀ ਹੀ ਸੀ। ਸੱਸ ਸੱਸ ਕੈਲੋ ਨੇ ਦੂਰੋਂ ਹੀ ਆਵਾਜ਼ ਦਿੱਤੀ, ਭਾਈ ਰੂਬੀ, ਪੰਜ ਬੰਦਿਆਂ ਦੀ ਰੋਟੀ ਤਿਆਰ ਕਰ ਦੇ, ਖੇਤ ਵਿੱਚ ਦੇ ਕੇ ਆਉਣੀ ਹੈ। ਕਿਸੇ ਪਾਣੀ ਨਾ ਪੁੱਛਾਂ। ਬਸ ਆਉਂਦੇ ਸਾਰ ਹੁਕਮ ਲਾ ਦਿੱਤੇ। ਸਿਖਰ ਦੁਪਹਿਰੇ ਚੁੱਲ੍ਹੇ ਤੇ ਕੰਮ ਇਕੱਲੀ ਲੱਗੀ ਹੋਈ। ਉਦੋਂ ਪਿੰਡਾਂ ਵਿੱਚ ਗੈਸ ਵਾਲਾ ਰਿਵਾਜ ਨਹੀਂ ਸੀ ਹੁੰਦਾ ਵੀ ਕਿਸੇ ਕਿਸੇ ਘਰ ਦੇ ਸੀ। ਕੰਮ ਕਰਦੀ ਨੂੰ ਦੇਖ ਸੀਰਤ ਆਪਣੀ ਮੰਮਾ ਲਈ ਨਿੱਕੀ ਜਿਹੀ ਗਲਾਸੀ ਵਿੱਚ ਪਾਣੀ ਪਾ ਕੇ ਲੈ ਕੇ ਆਈ। ਮੰਮਾ, ਤੁਹਾਨੂੰ ਪਿਆਸ ਲੱਗੀ ਆ, ਪਾਣੀ ਪੀ ਲਓ। ਰੂਬੀ ਆਪਣੀ ਧੀ ਵੱਲ ਦੇਖ ਕੇ ਖੁਸ਼ ਹੋ ਗਈ। ਧੁੱਪ ਵਿੱਚ ਖੜੀ ਸੀਰਤ ਨੂੰ ਰੂਬੀ ਨੇ ਅੰਦਰ ਜਾਣ ਲਈ ਕਿਹਾ। ਸੀਰਤ ਜਿੱਦ ਕਰਦੀ ਰਹੀ, ਮੈਂ ਨਾਲ ਰੋਟੀ ਬਣਾਉ। ਰੂਬੀ ਨੇ ਕਿਹਾ, ਪੁੱਤ ਸ਼ਾਮ ਨੂੰ ਬਣਾਈਂ, ਹੁਣ ਧੁੱਪ ਪਈ ਆ। ਸੀਰਤ ਅੱਗੋਂ ਪੁੱਛਦੀ, ਤੁਹਾਨੂੰ ਨਹੀਂ ਧੁੱਪ ਲੱਗਦੀ? ਬਾਕੀ ਸਾਰੇ ਅੰਦਰ ਬੈਠੇ, ਤੁਸੀਂ ਇਕੱਲੇ ਕੰਮ ਕਿਉਂ ਕਰਦੇ ਹੋ? ਜਦੋਂ ਮੈਂ ਵੱਡਾ ਹੋ ਗਿਆ, ਮੈਂ ਤੁਹਾਨੂੰ ਕੰਮ ਨਹੀਂ ਕਰਨ ਦਿਆ ਕਰਨਾ। ਰੂਬੀ ਬਹੁਤ ਖੁਸ਼ ਹੁੰਦੀ, ਪਰ ਮਨ ਦੇ ਵਿੱਚ ਸੋਚਦੀ, ਜਦ ਤੱਕ ਮੈਂ ਪਤਾ ਨਹੀਂ ਕਿਸੇ ਝਾੜ ਓਹਲੇ ਹੋਣਾ, ਸੁੱਖ ਨਹੀਂ ਜ਼ਿੰਦਗੀ ਵਿੱਚ। ਰਸੋਈ ਦਾ ਕੰਮ ਕਰਕੇ ਸੀਰਤ ਨੂੰ ਰੋਟੀ ਖਵਾ ਕੇ ਹਟੀ ਹੀ ਸੀ, ਕਿਸ ਨੇ ਸੁਨੇਹਾ ਦਿੱਤਾ ਘਰ ਆ ਕੇ, ਭਾਈ ਘਰੋਂ ਤੁਹਾਡੀ ਮੱਝ ਖੁੱਲ੍ਹ ਗਈ, ਖੇਤਾਂ ਵਿੱਚ ਫਿਰਦੀ ਆ, ਐਵੇਂ ਫਸਲ ਦਾ ਨੁਕਸਾਨ ਹੋ ਜਾਊ, ਬੰਨ੍ਹ ਲਓ ਫੜ ਕੇ। ਪਤਾ ਸਭ ਨੂੰ ਲੱਗ ਗਿਆ, ਪਰ ਕਿਸੇ ਨੇ ਉੱਠ ਕੇ ਜਾਣ ਦੀ ਹਿੰਮਤ ਨਾ ਕੀਤੀ। ਇਹੀ ਇੱਕ ਵਜੇ ਤੋਂ ਦੋ, ਦੋ ਤੋਂ ਤਿੰਨ ਵਜੇ ਤੱਕ ਦਾ ਸਮਾਂ ਹੁੰਦਾ ਰੂਬੀ ਕੋਲ ਆਰਾਮ ਕਰਨ ਦਾ, ਜਿਸ ਵਿੱਚ ਉਹ ਆਪਣੀ ਲਾਡਲੀ ਧੀ ਨੂੰ ਪੜ੍ਹਾਉਂਦੀ ਸੀ। ਉਹ ਚਾਹੁੰਦੀ ਤਾਂ ਆਰਾਮ ਫਰਮਾ ਸਕਦੀ ਸੀ, ਪਰ ਉਹ ਮਿਹਨਤ ਕਰਦੀ ਆਪਣੀ ਬੱਚੀ ਦੀ। ਸੱਸ ਨੇ ਆ ਕੇ ਬੂਹਾ ਹੀ ਭੰਨ ਛੱਡਿਆ ਕਮਰੇ ਦਾ। ਦੋਵੇਂ ਮਾਵਾਂ ਧੀਆਂ ਇਸ ਖੜਖੜਾਹਟ ਨਾਲ ਡਰ ਗਈਆਂ। ਨੀ ਰੂਬੀ, ਤੈਨੂੰ ਸੁਣਿਆ ਨੀ ਬਾਹਰ ਕੀ ਸੁਨੇਹਾ ਆਇਆ? ਇੱਥੇ ਕੀ ਕਰਦੀ ਆਂ ਕਿਤਾਬਾਂ ਨਾਲ? ਰੂਬੀ ਨੇ ਡਰ ਕੇ ਕਿਹਾ, ਮੰਮੀ ਜੀ, ਤੁਸੀਂ ਭਾਜੀ ਨੂੰ ਭੇਜ ਦਿਓ।
ਮੈਂ ਮੈਂ ਸੀਰਤ ਨੂੰ ਪੜ੍ਹਾ ਰਹੀ ਸੀ। ਡਰ ਕੇ ਮਸਾਂ ਹੀ ਆਵਾਜ਼ ਉਸਦੇ ਮੂੰਹੋਂ ਨਿਕਲੀ। ਸੱਸ ਨੇ ਗੁੱਸੇ ਨਾਲ ਰੂਬੀ ਵੱਲ ਨਜ਼ਰ ਮਾਰ ਕੇ ਕਿਹਾ, ਤੂੰ ਅਨਪੜ੍ਹ, ਇਸ ਨੂੰ ਕੀ ਪੜ੍ਹਾ ਲਵੇਂਗੀ? ਕਿੱਧਰੋਂ ਤੂੰ ਪੀ ਐਚ ਡੀ ਕੀਤੀ ਹੋਈ ਆ? ਜਾ ਜਾ ਕੇ ਦੇਖ ਕੀ ਹੋਇਆ ਬਾਹਰ। ਰੂਬੀ ਚੁੱਪਚਾਪ ਅੱਖਾਂ ਵਿੱਚ ਹੰਝੂ ਲੈ ਬਾਹਰ ਨਿਕਲ ਗਈ। ਬੋਲੇ ਸੱਸ ਦੇ ਬੋਲ ਸੀਨੇ ਵਿੱਚ ਤੀਰ ਵਾਂਗ ਵੱਜੇ। ਬਾਹਰ ਵਾੜੇ ਵਿੱਚ ਜਾ ਕੇ ਦੇਖਿਆ, ਮੱਝਾਂ ਨੇ ਖੌਰੂ ਪਾਇਆ ਪਿਆ ਸੀ। ਵਿਚਾਰੀ ਰੂਬੀ ਡੰਡਾ ਲੈ ਕੇ ਖੇਤਾਂ ਵੱਲ ਨੂੰ ਹੋ ਜਾਇਆ। ਜਦੋਂ ਮੱਝ ਨੂੰ ਫੜਨ ਲੱਗੀ, ਮੱਝ ਟੱਕਰ ਮਾਰ ਕੇ ਅਗਾਂਹ ਲੰਘ ਗਈ। ਰੂਬੀ ਦੇ ਬਾਂਹ ਤੇ ਗੋਡਿਆਂ ਤੇ ਸੱਟਾਂ ਵੱਜੀਆਂ। ਟੱਕਰ ਵੱਜਣ ਕਰਕੇ ਰੂਬੀ ਡਿੱਗ ਪਈ ਸੀ। ਇੱਕ ਬਜ਼ੁਰਗ ਜੋ ਦਰਖਤ ਹੇਠ ਬੈਠਾ ਰੋਟੀ ਖਾ ਰਿਹਾ ਸੀ, ਦੌੜ ਕੇ ਆਇਆ ਤੇ ਰੂਬੀ ਨੂੰ ਚੁੱਕਿਆ, ਪਾਣੀ ਦਿੱਤਾ ਪੀਣ ਲਈ, ਫਿਰ ਰੂਬੀ ਦੇ ਨਾਲ ਹੀ ਤੁਰ ਪਿਆ। ਸੋਟੀ ਲੈ ਕੇ ਬਜ਼ੁਰਗ ਬਾਬੇ ਤੇ ਰੂਬੀ ਨੇ ਮਿਲ ਕੇ ਮੱਝ ਫੜੀ ਤੇ ਬਾੜੇ ਵਿੱਚ ਬੰਨ੍ਹ ਦਿੱਤੀ। ਰੂਬੀ ਘਰ ਗਈ ਤਾਂ ਸੀਰਤ ਆਪਣੀ ਮਾਂ ਦੇ ਬਾਂਹ ਵਿੱਚੋਂ ਨਿਕਲਦਾ ਖੂਨ ਦੇਖ ਕੇ ਰੋਣ ਲੱਗ ਪਈ। ਰੂਬੀ ਨੇ ਗਲ ਨਾਲ ਲਗਾ ਕੇ ਚੁੱਪ ਕਰਾਇਆ ਤੇ ਫਿਰ ਜ਼ਖਮ ਸਾਫ਼ ਕਰਕੇ ਮੱਝਾਂ ਨੂੰ ਪੱਠੇ ਪਾਉਣ ਲੱਗ ਪਈ। ਫਿਰ ਸਾਰੀਆਂ ਮੱਝਾਂ ਨੂੰ ਵਾੜੇ ਵਿੱਚੋਂ ਖੋਲ੍ਹ ਕੇ ਲੈ ਕੇ ਆ ਕੇ ਉਹਨਾਂ ਨੂੰ ਨਹਾ ਕੇ ਪਾਣੀ ਪਿਲਾ ਕੇ ਖੁਰਲੀ ਤੇ ਬੰਨ੍ਹਿਆ। ਘਰ ਵਿੱਚ ਸੱਤ ਪਸ਼ੂ ਸੀ। ਕਾਫੀ ਸਮਾਂ ਉਸ ਨੂੰ ਇਸ ਕੰਮ ਵਿੱਚ ਲੱਗ ਜਾਂਦਾ ਸੀ, ਪਰ ਚੁੱਪ ਕਰਕੇ ਆਪਣੀ ਤੇ ਸੀਰਤ ਲਈ ਕਰਦੀ ਰਹਿੰਦੀ। ਇੱਕ ਦਿਨ ਸੀਰਤ ਤੇ ਉਸਦੇ ਤਾਏ ਦੀ ਕੁੜੀ ਖੇਡ ਰਹੀਆਂ ਸੀ। ਤਾਈ ਉਸਦੀ ਆ ਕੇ ਸੀਰਤ ਨੂੰ ਕਹਿੰਦੀ, ਜੇ ਜਾ ਕੇ ਆਪਣੀ ਮਾਂ ਨੂੰ ਕਹਿ ਡੰਗਰਾਂ ਨੂੰ ਪੱਠੇ ਪਾ ਦੇਵੇ। ਸੀਰਤ ਅੱਗੋਂ ਬੋਲੀ, ਮੇਰੀ ਮੰਮਾ ਤੁਹਾਡੀ ਨੌਕਰ ਨਹੀਂ ਹੈਗੀ। ਸਵੇਰੇ ਮੰਮਾ ਕੰਮ ਕਰਦੇ, ਸ਼ਾਮ ਨੂੰ ਤੁਸੀਂ ਕਰਿਆ ਕਰੋ। ਇਹ ਗੱਲ ਸੁਣ ਕੇ ਤਾਈ ਗੁੱਸਾ ਕਰ ਗਈ। ਸੀਰਤ ਨੂੰ ਬੋਲੀ, ਬਾਪ ਨਸ਼ੇੜੀ ਆ ਤੇਰਾ, ਕੌਲੀ ਚੀਨੀ ਦੀ ਤਾਂ ਲੈ ਕੇ ਨਹੀਂ ਦੇ ਸਕਦਾ, ਨਖਰੇ ਇੰਨੇ ਕਰਦੀ ਆ ਤੁਸੀਂ। ਸੀਰਤ ਇਹ ਗੱਲ ਸੁਣ ਕੇ ਇੱਕਦਮ ਚੁੱਪ ਕਰ ਗਈ, ਕੁਝ ਨਹੀਂ ਬੋਲੀ। ਨਿੱਕੀ ਬੱਚੀ ਦੇ ਦਿਲ ਤੇ ਲੱਗੀ ਇਹ ਗੱਲ, ਮਨ ਹੀ ਮਨ ਉਸ ਦੇ ਅੰਦਰ ਨਫ਼ਰਤ ਪੈਦਾ ਹੋਣ ਲੱਗੀ। ਇਹੀ ਨਫ਼ਰਤ ਨੇ ਅੱਗੇ ਜਾ ਕੇ ਬਗਾਵਤ ਬਣਨਾ ਸੀ। ਹੁਣ ਸੀਰਤ ਚੁੱਪ ਰਹਿੰਦੀ, ਬਸ ਪੜ੍ਹਦੀ ਤੇ ਮਾਂ ਨਾਲ ਕੰਮ ਕਾਰ ਕਰਦੀ। ਅੱਜ ਦੋਵੇਂ ਮਾਵਾਂ ਧੀਆਂ ਤਿਆਰ ਹੋ ਕੇ ਵਿਆਹ ਤੇ ਚੱਲੀਆਂ ਨੇ। ਸੀਰਤ ਬਹੁਤ ਖੁਸ਼ ਆ ਵਿਆਹ ਤੇ ਜਾਣ ਕਰਕੇ। ਰੂਬੀ ਦੇ ਮਾਸੀ ਦੇ ਮੁੰਡੇ ਦਾ ਵਿਆਹ ਸੀ। ਸੀਰਤ ਤੇ ਪਾਪਾ ਨੂੰ ਵੀ ਜਾਣ ਲਈ ਕਿਹਾ, ਪਰ ਉਹ ਤਾਂ ਦਿਨ ਹੀ ਡੱਕਿਆ ਫਿਰਦਾ। ਉਸ ਨੂੰ ਲੈ ਕੇ ਜਾਣ ਦਾ ਮਤਲਬ ਰੰਗ 'ਚ ਭੰਗ ਪਾਉਣ ਵਾਲਾ ਕੰਮ ਸੀ। ਇਸ ਲਈ ਵਿਆਹ ਤੇ ਸਿਰਫ ਦੋਵੇਂ ਮਾਵਾਂ ਧੀਆਂ ਹੀ ਚੱਲੀਆਂ ਸਨ। ਤਿਆਰ ਹੋ ਕੇ ਦੋਵੇਂ ਅੱਡੇ ਤੋਂ ਬੱਸ ਫੜ ਕੇ ਮਾਸੀ ਦੇ ਪਿੰਡ ਲਈ ਰਵਾਨਾ ਹੋ ਗਈਆਂ ਸੀ। ਸਿਰਫ ਅੱਧੇ ਘੰਟੇ ਵਿੱਚ ਉਹ ਮਾਸੀ ਦੇ ਪਿੰਡ ਪਹੁੰਚ ਗਈਆਂ ਸੀ। ਬਹੁਤ ਸਾਰੇ ਰਿਸ਼ਤੇਦਾਰ ਆਏ ਹੋਏ ਸੀ। ਰੂਬੀ ਨੂੰ ਮਿਲ ਕੇ ਰੂਬੀ ਦੀ ਹਾਲਤ ਦੇਖ ਕੇ ਸਾਰਿਆਂ ਦਾ ਮਨ ਬਹੁਤ ਦੁਖੀ ਹੋਇਆ। ਜਿੰਨੀ ਸੋਹਣੀ ਰੂਬੀ ਸੀ, ਹੋਰ ਕੋਈ ਨਹੀਂ ਸੋਹਣਾ ਸੀ ਉਸਦੇ ਭੈਣ ਭਾਈਆਂ ਚੋਂ। ਪਰ ਕਿਸਮਤ ਦੀਆਂ ਖੇਡਾਂ ਦੇਖੋ, ਅੱਜ ਰੂਬੀ ਪਛਾਣ 'ਚ ਨਹੀਂ ਆਉਂਦੀ। ਫਟੇ ਹੋਏ ਹੱਥ, ਜਿਨ੍ਹਾਂ ਹੱਥਾਂ ਚੂੜੀਆਂ ਛਣਕਦੀਆਂ ਸੀ, ਨੇਲ ਪਾਲਿਸ਼ ਤਾਂ ਕੁਆਰੀ ਹੁੰਦੀ ਨੇ ਹੱਥਾਂ ਤੋਂ ਨਹੀਂ ਉਤਾਰੀ ਸੀ। ਅੱਖਾਂ ਨੀਚੇ ਡੂੰਘੇ ਹੋਏ ਹੁਣ ਟੋਏ, ਇਹ ਪਹਿਲਾਂ ਵਾਲੀ ਰੂਬੀ ਨਹੀਂ ਸੀ।
ਹਾਲਾਤਾਂ ਦੀ ਮਾਰੀ ਹੋਈ ਹਾਸੇ ਖੁਸ਼ੀਆਂ ਤਾਂ ਕਿਧਰੇ ਖੰਭ ਲਾ ਉੱਡ ਗਏ ਸੀ, ਫਿਰ ਵੀ ਕਿਧਰੇ ਮਨ ਦੇ ਅੰਦਰ ਲੋ ਜਾਗਦੀ ਸੀ, ਜੋ ਇੱਕ ਦਿਨ ਸਭ ਕੁਝ ਠੀਕ ਹੋਣ ਦੀ ਗਵਾਹੀ ਭਰਦਾ ਸੀ। ਖੈਰ, ਰੂਬੀ ਵੀ ਵਿਆਹ ਦੇ ਕੰਮਾਂ ਵਿੱਚ ਹੱਥ ਵਟਾਉਣ ਲੱਗ ਪਈ। ਸੀਰਤ ਆਪਣੇ ਮਾਮੇ ਦੇ ਬੱਚੇ ਨਾਲ ਖੇਡਣ ਲੱਗ ਪਈ। ਆਏ ਗਏ ਰਿਸ਼ਤੇਦਾਰਾਂ ਨੂੰ ਚਾਹ ਪਾਣੀ ਪਿਲਾ ਰਹੀ ਸੀ। ਅੰਦਰ ਕਮਰੇ ਵਿੱਚ ਕਾਫੀ ਪਿੰਡ ਦੀਆਂ ਔਰਤਾਂ ਬੈਠੀਆਂ ਸਨ, ਜੋ ਕਿ ਸ਼ਗਨ ਦੇਣ ਲਈ ਆਈਆਂ ਸਨ। ਰੂਬੀ ਉਹਨਾਂ ਕੋਲ ਚਾਹ ਦੇ ਕੱਪ ਲੈ ਕੇ ਪਹੁੰਚ ਗਈ। ਬਹੁਤ ਸਾਰੀਆਂ ਔਰਤਾਂ ਤਾਂ ਰੂਬੀ ਨੂੰ ਜਾਣਦੀਆਂ ਸਨ, ਕਿਉਂਕਿ ਉਹ ਰੂਬੀ ਨੂੰ ਪਹਿਲਾਂ ਵੀ ਮਿਲੀਆਂ ਸੀ, ਜਦ ਉਹ ਵਿਆਹ ਤੋਂ ਪਹਿਲਾਂ ਰਹਿਣ ਆਉਂਦੀ ਹੁੰਦੀ ਸੀ। ਅਚਾਨਕ ਉਸਦੀ ਨਜ਼ਰ ਸੀਰਤ ਦੀ ਮੈਡਮ ਪ੍ਰਿੰਸੀਪਲ ਤੇ ਪੈਂਦੀ ਆ। ਮੈਡਮ ਵੀ ਰੂਬੀ ਨੂੰ ਦੇਖ ਕੇ ਹੈਰਾਨ ਹੁੰਦੀ। ਦੋਵੇਂ ਇੱਕ ਦੂਜੇ ਨੂੰ ਮਿਲਦੀਆਂ ਹਨ। ਰਸਮੀ ਗੱਲਾਂ ਬਾਤਾਂ ਚੋਂ ਬਾਅਦ ਮੈਡਮ ਰੂਬੀ ਨੂੰ ਦੱਸਦੀ ਆ ਕਿ ਮੈਂ ਇਸ ਪਿੰਡ ਦੀ ਨੂੰਹ ਆ, ਥੋੜੇ ਘਰ ਛੱਡ ਕੇ ਸਾਡਾ ਘਰ। ਮੈਡਮ ਨੇ ਰੂਬੀ ਨੂੰ ਸ਼ਾਮ ਨੂੰ ਘਰ ਆਉਣ ਦਾ ਸੱਦਾ ਦਿੱਤਾ, ਨਾਲ ਸੀਰਤ ਨੂੰ ਵੀ ਲੈ ਕੇ ਆਉਣ ਦੀ ਤਾਕੀਦ ਕੀਤੀ। ਰੂਬੀ ਨਾ ਚਾਹੁੰਦੇ ਹੋਏ ਵੀ ਮਨਾ ਨਾ ਕਰ ਪਾਈ, ਕਿਉਂਕਿ ਉਹਨਾਂ ਨੇ ਮਾਸੀ ਜੀ ਨੂੰ ਵੀ ਭੇਜਣ ਲਈ ਕਿਹਾ ਸੀ, ਤਾਂ ਕਰਕੇ ਰੂਬੀ ਨੇ ਮਨਾ ਨਾ ਕੀਤਾ। ਸ਼ਾਮ ਨੂੰ ਸਾਰੀਆਂ ਰਸਮਾਂ ਤੋਂ ਬਾਅਦ ਰੂਬੀ ਤੇ ਸੀਰਤ ਨੇ ਰੋਟੀ ਖਾਣ ਤੋਂ ਬਾਅਦ ਮੈਡਮ ਦੇ ਘਰ ਜਾਣ ਦੀ ਸਲਾਹ ਬਣਾਈ। ਮਾਸੀ ਦਾ ਛੋਟਾ ਮੁੰਡਾ ਰੂਬੀ ਤੇ ਸੀਰਤ ਨੂੰ ਮੈਡਮ ਦੇ ਘਰ ਛੱਡ ਆਇਆ। ਮੈਡਮ ਵੀ ਬਹੁਤ ਖੁਸ਼ ਹੋਈ ਤੇ ਨਿੱਘਾ ਸਵਾਗਤ ਕੀਤਾ ਦੋਵਾਂ ਦਾ। ਸੀਰਤ ਵੀ ਬਹੁਤ ਖੁਸ਼ ਹੋਈ ਮਿਲ ਕੇ। ਸੀਰਤ ਨੂੰ ਤਾਂ ਮੈਡਮ ਦਾ ਘਰ ਬਹੁਤ ਪਸੰਦ ਆਇਆ। ਇਕੱਲੀ ਇਕੱਲੀ ਚੀਜ਼ ਨੂੰ ਧਿਆਨ ਨਾਲ ਦੇਖ ਰਹੀ ਸੀ। ਫਿਰ ਐਲ ਸੀ ਡੀ ਦੇਖ ਕੇ ਆਪਣੀ ਮੰਮਾ ਨੂੰ ਖੁਸ਼ੀ ਤੇ ਹੈਰਾਨੀ ਨਾਲ ਆਖਦੀ, ਮੰਮਾ ਦੇਖੋ ਕਿੰਨਾ ਵੱਡਾ ਟੀਵੀ ਕੰਧ ਵਿੱਚ ਲੱਗਾ ਹੋਇਆ ਆ, ਨਾਲੇ ਮੈਂ ਇਸ ਉੱਪਰ ਕਾਰਟੂਨ ਦੇਖਣੇ। ਮੈਡਮ ਨੇ ਔਨ ਕਰਕੇ ਸੀਰਤ ਨੂੰ ਕਾਰਟੂਨ ਲਗਾ ਕੇ ਦਿੱਤੇ। ਖੁਦ ਉਹਨਾਂ ਲਈ ਚਾਹ ਬਣਾਉਣ ਰਸੋਈ ਵਿੱਚ ਚਲੀ ਗਈ। ਰੂਬੀ ਨੇ ਮਨਾ ਵੀ ਕੀਤਾ, ਪਰ ਮੈਡਮ ਘਰ ਆਏ ਮਹਿਮਾਨਾਂ ਨੂੰ ਸੁੱਕੇ ਮੂੰਹ ਨਹੀਂ ਸੀ ਜਾਣ ਦੇਣਾ ਚਾਹੁੰਦੀ, ਇਸ ਲਈ ਉਹਨਾਂ ਲਈ ਚਾਹ ਤੇ ਹੋਰ ਖਾਣ ਪੀਣ ਦਾ ਸਮਾਨ ਲੈ ਆਈ। ਸੀਰਤ ਤਾਂ ਟੀਵੀ ਦੇਖਣ ਵਿੱਚ ਮਸਤ ਸੀ। ਰੂਬੀ ਨੇ ਧਿਆਨ ਦਿੱਤਾ ਤਾਂ ਘਰ ਵਿੱਚ ਮੈਡਮ ਤੋਂ ਬਿਨਾਂ ਕੋਈ ਹੋਰ ਪਰਿਵਾਰ ਦਾ ਮੈਂਬਰ ਨਹੀਂ ਸੀ। ਉਸ ਦੇ ਚਿਹਰੇ ਵੱਲ ਦੇਖ ਕੇ ਮੈਡਮ ਨੇ ਖੁਦ ਹੀ ਰੂਬੀ ਦੇ ਸਵਾਲ ਨੂੰ ਪੜ੍ਹ ਲਿਆ। ਉਹਨੂੰ ਦੱਸਿਆ ਕਿ ਉਸਦੇ ਹਸਬੈਂਡ ਆਰਮੀ ਵਿੱਚ ਹਨ ਤੇ ਇੱਕ ਬੇਟਾ ਜੋ ਕਿ ਅਮਰੀਕਾ ਵਿੱਚ ਮੈਡੀਕਲ ਦੀ ਪੜ੍ਹਾਈ ਕਰ ਰਿਹਾ। ਇਸ ਸਮੇਂ ਉਹ ਇਕੱਲੀ ਹੀ ਇਸ ਘਰ ਵਿੱਚ ਰਹਿੰਦੀ ਆ। ਮੈਡਮ ਦਰਅਸਲ ਰੂਬੀ ਤੋਂ ਉਸਦੀ ਅਗਲੀ ਕਹਾਣੀ ਜਾਣਨ ਦੀ ਬਹੁਤ ਇੱਛੁਕ ਸੀ, ਇਸ ਲਈ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਉਹਨਾਂ ਰੂਬੀ ਨੂੰ ਅੱਗੇ ਬਾਰੇ ਦੱਸਣ ਲਈ ਕਿਹਾ। ਰੂਬੀ ਨੇ ਇੱਕ ਲੰਬਾ ਸਾਹ ਲੈਂਦੇ ਹੋਏ ਅੱਗੇ ਦੀ ਕਹਾਣੀ ਦੱਸਣ ਦੀ ਹਾਮੀ ਭਰੀ।
ਨੀਲਮ ਦੇ ਬਾਪੂ ਜੀ ਨੇ ਮੇਰੇ ਪਾਪਾ ਨੂੰ ਜਿਸ ਮੁੰਡੇ ਦੀ ਦੱਸ ਪਾਈ ਸੀ, ਉਸ ਮੁੰਡੇ ਦਾ ਡੈਡੀ ਨੀਲਮ ਦੇ ਡੈਡੀ ਨਾਲ ਹੀ ਸੜਕ ਵਿਭਾਗ ਵਿੱਚ ਸਰਕਾਰੀ ਨੌਕਰੀ ਕਰਦਾ ਸੀ। ਉਹਨਾਂ ਡੈਡੀ ਨੂੰ ਘਰ ਪਰਿਵਾਰ ਤੇ ਜ਼ਮੀਨ ਬਾਰੇ ਸਾਰਾ ਕੁਝ ਦੱਸਿਆ। ਚੇਤ ਸਿੰਘ ਨੂੰ ਵੀ ਖੁਸ਼ੀ ਹੋਈ। ਘਰ ਆ ਕੇ ਉਸਨੇ ਰੂਬੀ ਦੇ ਤਾਇਆ ਜੀ ਨੂੰ ਤੇ ਚਾਚਾ ਜੀ ਨੂੰ ਵੀ ਘਰ ਬੁਲਾਇਆ ਤੇ ਰੂਬੀ ਦੇ ਚਾਚਾ ਜੀ ਪੁਲਿਸ ਵਿਭਾਗ ਵਿੱਚ ਸਨ, ਜਿਨ੍ਹਾਂ ਦੇ ਅੱਗੇ ਦੋ ਮੁੰਡੇ ਤੇ ਕੁੜੀ ਸੀ, ਜੋ ਕਿ ਰੂਬੀ ਤੋਂ ਛੋਟੇ ਸਨ। ਤਾਇਆ ਜੀ ਦੇ ਤਿੰਨ ਮੁੰਡੇ ਤੇ ਕੁੜੀ ਸੀ, ਜੋ ਕਿ ਰੂਬੀ ਤੋਂ ਵੱਡੇ ਸਨ ਤੇ ਵਿਆਹੇ ਹੋਏ ਸੀ। ਸ਼ਾਮ ਨੂੰ ਸਾਰੇ ਜਣੇ ਇਕੱਠੇ ਹੋਏ ਤੇ ਰਿਸ਼ਤੇ ਦੀ ਸਲਾਹ ਕੀਤੀ, ਕਿਸ ਦਿਨ ਘਰ-ਬਾਰ ਦੇਖਣ ਜਾਈਏ, ਤੇ ਮੁੰਡੇ ਬਾਰੇ ਸਾਰਾ ਕੁਝ ਆਪਣੇ ਭਾਈਆਂ ਨੂੰ ਵਿਸਥਾਰ ਨਾਲ ਦੱਸਿਆ। ਨੀਲਮ ਦੇ ਡੈਡੀ ਨਾਲ ਗੱਲ ਕਰਕੇ ਆਉਂਦੇ ਐਤਵਾਰ ਨੂੰ ਮੁੰਡਾ ਦੇਖਣ ਦਾ ਦਿਨ ਰੱਖਿਆ ਗਿਆ। ਰੂਬੀ ਨੂੰ ਕਿਸੇ ਨੇ ਕੁਝ ਨਾ ਦੱਸਿਆ। ਉਹ ਰੋਜ਼ਾਨਾ ਦੀ ਤਰ੍ਹਾਂ ਆਪਣਾ ਕੰਮ ਤੇ ਜਾਂਦੀ ਤੇ ਘਰ ਦੇ ਕੰਮ ਕਰਦੀ। ਐਤਵਾਰ ਦਾ ਦਿਨ ਵੀ ਆ ਗਿਆ। ਚੇਤ ਸਿੰਘ ਤੇ ਉਸਦੇ ਦੋਵੇਂ ਭਾਈ ਵਿਚੋਲਾ ਸਾਰੇ ਜਣੇ ਪੁਲਸੀਏ ਦੀ ਗੱਡੀ ਵਿੱਚ ਮੁੰਡੇ ਦੇ ਪਿੰਡ ਲਈ ਰਵਾਨਾ ਹੋ ਗਏ। ਤੀਹ ਕਿਲੋਮੀਟਰ ਹੀ ਦੂਰ ਸੀ ਉਹਨਾਂ ਦਾ ਪਿੰਡ। ਵਿਚੋਲੇ ਨੇ ਮੇਨ ਗੇਟ ਦੇ ਮੂਹਰੇ ਜਾ ਕੇ ਗੱਡੀ ਰੋਕ, ਵੱਡਾ ਸਾਰਾ ਲੋਹੇ ਦਾ ਗੇਟ ਲੱਗਾ ਹੋਇਆ ਸੀ। ਫੁੱਟਬਾਲ ਵਾਲੀ ਟੈਂਕੀ ਛੱਤ ਤੇ ਦੂਰੋਂ ਹੀ ਦਿਸਦੀ ਸੀ। ਸ਼ਮਸ਼ੇਰ ਸਿੰਘ ਨੇ ਅੱਗੇ ਹੋ ਕੇ ਦੋਵੇਂ ਹੱਥ ਜੋੜ ਕੇ ਅਦਬ ਨਾਲ ਸਤੀ ਸਤਿ ਸ਼੍ਰੀ ਅਕਾਲ ਬੁਲਾਈ। ਵਿਚੋਲੇ ਨੇ ਸਾਰਿਆਂ ਦੀ ਆਪਸ ਵਿੱਚ ਜਾਣ ਪਹਿਚਾਨ ਕਰਵਾਈ, ਉਹਨਾਂ ਨੂੰ ਅੰਦਰ ਆਉਣ ਲਈ ਕਿਹਾ। ਘਰ ਦੇ ਅੰਦਰ ਦਾਖਲ ਹੁੰਦੇ ਸਾਰ ਖੱਬੇ ਹੱਥ ਪਾਰਕ ਬਣੀ ਹੋਈ ਸੀ, ਜਿਸ ਵਿੱਚ ਦੋ ਵੱਡੇ ਅਮਰੂਦ ਦੇ ਰੁੱਖ, ਦੋ ਤੂਤ ਦੇ ਦਰਖਤ, ਇੱਕ ਅਨਾਰ ਦਾ ਵੱਡਾ ਬੂਟਾ ਲੱਗਿਆ ਹੋਇਆ ਸੀ। ਹੋਰ ਵੀ ਫੁੱਲਾਂ ਦੇ ਬੂਟੇ ਲਗਾਏ ਹੋਏ ਸੀ। ਇਸ ਤੋਂ ਬਿਨਾਂ ਸੱਜੇ ਹੱਥ ਜਗ੍ਹਾ ਉੱਚੀ ਕਰਕੇ ਅਲੱਗ-ਅਲੱਗ ਬਾਥਰੂਮ ਵਗੈਰਾ ਬਣਾਏ ਹੋਏ ਸੀ। ਬਾਹਰ ਸਿੰਕ ਤੇ ਟੂਟੀ ਲੱਗੀ ਹੋਈ ਸੀ। ਮੋਟਰ ਵੀ ਉੱਥੇ ਹੀ ਲੱਗੀ ਹੋਈ ਸੀ। ਇਸ ਦੇ ਨਾਲ ਹੀ ਪੱਠੇ ਕੁਤਰਨ ਵਾਲੀ ਮਸ਼ੀਨ, ਜੋ ਕਿ ਪਹਿਲਾਂ ਇੰਜਨ ਨਾਲ ਚੱਲਦੀ ਸੀ, ਉਹ ਲੱਗੀ ਹੋਈ ਸੀ। ਥੋੜੀ ਦੂਰ ਨਿੰਮ ਦਾ ਦਰਖਤ ਲੱਗਿਆ ਹੋਇਆ ਸੀ। ਉਸ ਤੋਂ ਬਾਅਦ ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦਾ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ।